ਇੰਨਾ ਵਧੀਆ ਕੰਮ ਕਰ ਰਹੇ ਆ ਵੀ ਮੈਂ ਦੱਸ ਨਹੀਂ ਸਕਦਾ ਹੈਗਾ। ਔਰ ਮੈਂ ਇੱਕ ਚੀਜ਼ ਹੋਰ, ਸੇਵਾ ਸਾਡੀ ਰੈਗੂਲਰ, ਇਹ ਅੱਜ ਨਹੀਂ ਕੱਲ ਨਹੀਂ, ਇਹ ਰੈਗੂਲਰ ਚੱਲਦੀ ਰਹੂਗੀ। ਮਤਲਬ ਇਹ ਨਹੀਂਗਾ ਕਿ ਮੈਂ ਕਹਾਂ ਕਿ ਅੱਜ ਅਸੀਂ ਕੋਈ ਵੀਰ ਨੂੰ ਦੋ ਗਾਵਾਂ ਲਿਆ ਕੇ ਕਹਿ ਦਈਏ ਵੀ ਅੱਜ ਅੱਜ ਸੇਵਾ ਸਾਡੀ ਮੁੱਕ ਗਈ ਆ, ਕਿਉਂਕਿ ਇਹ ਤਾਂ ਹੁਣ ਦਸ ਪੰਦਰਾਂ ਦਿਨਾਂ ਬਾਅਦ ਪਤਾ ਲੱਗਣਾ ਕਿ ਐਕਚੁਅਲੀ ਚਾਹੀਦਾ ਕੀ ਆ ਉਰੇ, ਕਿਉਂਕਿ ਜਿਹੜੇ ਹਾਲਾਤ ਨੇ, ਮੈਨੂੰ ਲੱਗਦਾ ਜਿਹੜੇ ਜ਼ਮੀਨਾਂ ਦੇ ਹਾਲਾਤ ਨੇ ਉਰੇ, ਤਾਂ ਲੋਕਾਂ ਨੂੰ ਜ਼ਮੀਨ ਨਹੀਂ ਲੱਭਣੀ ਹੈਗੀ, ਦੁਬਾਰਾ ਤਕਸੀਮ ਹੋਣਗੀਆਂ, ਇਹ ਮੈਨੂੰ ਲੱਗਦਾ ਦੁਬਾਰਾ ਸ਼ੁਰੂ ਤੋਂ ਸ਼ੁਰੂ ਕੰਮ ਕਰਨ ਵਾਲਾ ਕੰਮ ਹੋ ਗਿਆ। ਸੋ ਬਹੁਤ ਅਮ, ਕੰਮ ਖਰਾਬ ਹੋਇਆ ਵਾ। ਸੋ
ਬਾਈ ਜੀ, ਇੱਕ ਤੇ ਚੜ੍ਹਦੀ ਕਲਾ ਬਹੁਤ ਦੇਖੀ ਲੋਕਾਂ 'ਚ, ਜਿੰਨੇ ਵੀ ਵਿਜ਼ਿਟ ਕਰ ਰਹੇ ਆ ਪਿੰਡਾਂ ਦੇ ਵਿੱਚ, ਗਲੋਬਲ ਸਿੱਖਸ ਨਾਲ ਬਹੁਤ ਬਹੁਤ ਪਿੰਡਾਂ ਨੂੰ ਕਵਰ ਕੀਤਾ, ਮੋਰਾਲ ਬਹੁਤ ਅਪ ਆ ਲੋਕਾਂ ਦਾ, ਜਿੰਨਾ ਨੁਕਸਾਨ ਵੀ ਹੋ ਗਿਆ ਤਾਂ ਵੀ ਉਹ ਚੜ੍ਹਦੀ ਕਲਾ ਦੇ ਵਿੱਚ ਨੇ।
ਜੀ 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 ਐਕਚੁਅਲੀ ਕੀ ਆ ਕਿ ਮੈਂ ਨਾ ਜਦੋਂ ਅੱਜ ਆਇਆ ਤਾਂ ਮੈਨੂੰ ਬਾਈ ਨੇ ਇੱਕ ਗੱਲ ਦੱਸੀ, ਮੈਨੂੰ ਕਹਿੰਦੇ ਕਿ ਕਈ ਘਰ ਆਪਣੇ ਇਹੋ ਜਿਹੇ ਹੁੰਦੇ ਨੇ ਪਿੰਡਾਂ ਦੇ ਵਿੱਚ ਬਹੁਤ, ਆਪਣਾ ਖਾਸ ਕਰਕੇ ਪੰਜਾਬੀਆਂ ਦਾ ਸੁਭਾਅ ਇਦਾਂ ਵਾ ਵੀ ਕਦੇ ਮੰਗਣਾ ਤਾਂ ਸਿੱਖਿਆ ਹੀ ਨਹੀਂਗਾ। ਸੋ ਜੇ ਕਿਸੇ ਨੂੰ ਸੱਚੀਓ ਕਿਸੇ ਹੈਲਪ ਦੀ ਲੋੜ ਵੀ ਆ ਨਾ, ਉਹਨੂੰ ਵੀ ਪੁੱਛੀਦਾ ਕਿ ਵੀਰੇ ਕੀ ਕਰ ਸਕਦੇ ਹੋ, ਕਹਿੰਦਾ ਕੁਛ ਨਹੀਂ, ਠੀਕ ਹੈ, ਹਨਾ। ਸੋ ਮੈਨੂੰ ਐ ਲੱਗਦਾ ਕਿ ਆਪਾਂ ਨੂੰ ਆਪ ਦੇਖ ਦੇਖ ਕੇ ਲੋਕਾਂ ਨੂੰ ਉਹ ਚੀਜ਼ਾਂ ਕਰਨੀਆਂ ਪੈਣੀਆਂ ਨੇ, ਆਪਣੀਆਂ ਆਪਣਾ ਫਰਜ਼ ਆ ਆਪਾਂ ਪੰਜਾਬੀਆਂ ਦਾ ਸਾਰਿਆਂ ਦਾ। ਸੋ ਰਲ ਕੇ ਇਕੱਠੇ ਹੋ। ਬਾਕੀ ਮੈਂ ਇਹ ਕਹਿਣਾ ਕਿ ਕਿਉਂਕਿ ਉਰੇ ਜਿਹੜਾ ਵੀ ਗਰਾਊਂਡ ਲੈਵਲ ਦੇ ਉੱਤੇ ਆਉਂਦਾ ਵਾ, ਸੋ ਉਹਨਾਂ ਨੂੰ ਐਪਰੀਸ਼ੀਏਟ ਕਰੋ ਸਾਰਿਆਂ ਨੂੰ, ਉਰੇ ਜਿੰਨੇ ਬੰਦੇ ਕੰਮ ਕਰ ਰਹੇ ਆ, ਕਿਉਂਕਿ ਦੇਖ ਕੇ ਹੋਰ ਲੋਕ ਵੀ ਆਉਣ, ਕਿਉਂਕਿ ਜਦੋਂ ਤੁਸੀਂ ਆਉਂਦੇ ਹੋ ਤੁਹਾਡੇ ਵਿਚਾਰ ਬਹੁਤ ਬਦਲਦੇ ਨੇ ਇੱਥੇ ਆ ਕੇ, ਹਨਾ। ਚੀਜ਼ਾਂ ਜਿਹੜੇ ਹਾਲਾਤ ਆਪਾਂ ਦੇਖਦੇ ਆ ਕਿ ਯਾਰ ਆਹ ਚੀਜ਼ਾਂ ਹੋਈਆਂ ਇੱਥੇ, ਕੀ ਕੀ ਲੋਕਾਂ ਨਾਲ ਵਾਪਰਿਆ ਵਾ, ਹਨਾ।
ਤੁਸੀਂ ਹੁਣ ਮਾਲ ਡੰਗਰ ਦੀ ਸੇਵਾ ਕਰ ਰਹੇ ਹੋ, ਕਿੰਨੇ ਮਾਲ ਡੰਗਰ ਤੁਸੀਂ ਇਹ ਪਰਿਵਾਰ ਨੂੰ ਦੇ ਰਹੇ ਹੋ?
ਜੀ ਬਾਈ ਜੀ, ਇਹ ਛੱਡੋ ਇਹ ਸੇਵਾ ਜਿਹੜੀ ਉਹ ਨਹੀਂ, ਮੈਂ ਦੱਸਿਆ ਕਿ ਉਹ ਨਹੀਂ ਨਹੀਂ ਮੈਂ ਅਮਰਪ੍ਰੀਤ ਸਾਡਾ ਭਰਾ ਹੈ, ਉਹਨਾਂ ਨੂੰ ਅਸੀਂ ਇੱਕ ਜਿੱਦਣ ਅਸੀਂ ਫੋਨ ਵੀ ਕੀਤਾ ਸੀ, ਮੱਕੜ ਸਾਹਿਬ ਨਾਲ ਗੱਲ ਹੋਈ, ਜਸਵੀਰ ਜੱਸੀ ਬਾਈ ਨਾਲ ਗੱਲ ਹੋਈ, ਅਸੀਂ ਕਿਹਾ ਤੁਸੀਂ ਸਾਨੂੰ ਦੱਸੀ ਜਾਓ ਕਿ ਕੀ ਕਰ ਸਕਦੇ ਆ, ਜਿੰਨੀ ਦੇਰ ਤੱਕ ਸਾਡੇ ਜਮਾਂ ਹੀ ਹੱਥ ਨਹੀਂ ਖੜੇ ਹੁੰਦੇ ਅਸੀਂ ਉਨੀ ਦੇਰ ਤੱਕ ਸਭ ਕੁਝ ਕਰਾਂਗੇ, ਹਨਾ।
ਹਾਲੇ ਹਾਲੇ ਤੁਸੀਂ ਅਸੈਸਮੈਂਟ ਲਾ ਰਹੇ ਹੋ, ਪਰ ਗਰੇਵਾਲ ਸਾਹਿਬ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ, ਜਿੱਥੇ ਰਾਸ਼ਨ ਪਾਣੀ ਪਹੁੰਚ ਰਿਹਾ ਤੁਸੀਂ।
ਸੋ ਔਰ ਮੈਨੂੰ ਲੱਗਦਾ ਕਿ ਇਹ ਸੇਵਾ ਚੱਲਣੀ ਵੀ ਲੰਬੀ ਆ। ਸੋ ਸਾਰੇ ਵੀਰ ਜਿਹੜੇ ਬਾਹਰੋਂ ਵੀ ਭੇਜ ਰਹੇ ਆ ਜਾਂ ਕੋਈ ਵੀ ਕਿਤੋਂ, ਈਵਨ ਅਸੀਂ ਇਹ ਨਹੀਂ ਕਿ ਮੈਂ ਕਰ ਰਿਹਾ, ਮੈਂ ਆਪਣੇ ਬਾਹਰ ਵੀ ਯਾਰਾਂ ਦੋਸਤਾਂ ਨੂੰ ਕਿਹਾ ਤੇ ਵੀ ਸਾਰੇ ਜਣੇ ਹੈਲਪ ਕਰੋ, ਔਰ ਉਹ ਸਾਰੇ ਜਣੇ ਕਰ ਰਹੇ ਨੇ। ਔਰ ਕਈ ਬੰਦਿਆਂ ਨੂੰ ਨਾ ਸਹੀ ਜ਼ਰੀਆ ਨਹੀਂ ਮਿਲ ਰਿਹਾ ਕਿ ਯਾਰ ਅਸੀਂ ਕੀ ਕਰੀਏ, ਕਿਉਂਕਿ ਸਾਡੇ ਨਾਲ ਵੀ ਕੀ ਹੁੰਦਾ ਵਾ, ਮੈਂ ਕਈ ਵਾਰੀ ਦੱਸਦਾ ਕਿ ਲੋਕੀ, ਅਸੀਂ ਕਈਆਂ ਨੂੰ ਕਹਿ ਦਿੰਦੇ ਆ ਕਿ ਯਾਰ ਤੁਸੀਂ ਆਹ ਹੈਲਪ ਕਰਕੇ ਆਓ ਉੱਥੇ, ਜਦ ਤੱਕ ਉਹ ਅਰੇਂਜਮੈਂਟ ਕਰਦੇ ਆ ਵੀ ਅਸੀਂ ਆਹ ਕਰਨਾ, ਜਾਨੂੰ ਇਧਰੋਂ ਕਈ ਵਾਰੀ ਫੋਨ ਆ ਜਾਂਦਾ ਵੀ ਬਾਈ ਉਹ ਨਾ ਭੇਜਿਓ, ਹਨਾ, ਕਿਉਂਕਿ ਬਹੁਤ ਚੀਜ਼ਾਂ ਹੌਸ਼-ਪੌਸ਼ ਹੋ ਰਹੀਆਂ।
ਗਾਈਡੈਂਸ ਨਹੀਂ ਹੋ ਪਾਉਂਦੀ। ਹੂੰ
ਔਰ ਕੀ ਆ ਕਿ ਹਰੇਕ ਬੰਦਾ ਹੀ YouTube ਤੇ Facebook ਤੇ ਵੀਡੀਓ ਪਾ ਦਿੰਦਾ ਵੀ ਫਲਾਣੀ ਚੀਜ਼ ਦੀ ਲੋੜ ਹੈ, ਉਹ ਇੰਨੀ ਫੈਲ ਜਾਂਦੀ ਹੈ ਜਦ ਤੱਕ ਉਹ ਸਾਰੇ ਲੋਕੀ ਉਹੀ ਚੀਜ਼ ਲਿਆਉਣ ਲੱਗ ਜਾਂਦੇ ਨੇ। ਸੋ ਮੈਨੂੰ ਐ ਲੱਗਦਾ ਕਿ ਜਿਵੇਂ ਰਾਈਟ ਬੰਦੇ ਨੇ, ਤੁਸੀਂ ਕੋਈ ਵੀ ਕਿਸੇ ਵੀ ਐਨਜੀਓ ਨਾਲ ਜੁੜੇ ਹੋ, ਜਿਵੇਂ ਅਸੀਂ ਵੀਰ ਹੋਣਾ ਨਾਲ ਜੁੜੇ ਹਾਂ, ਤੁਸੀਂ ਇਹਨਾਂ ਨੂੰ ਫੋਲੋ ਕਰੋ, ਇਹਨਾਂ ਦੇ ਅਪਡੇਟਸ ਦੇਖੋ ਵੀ ਕੀ, ਕਿਉਂਕਿ ਇਹ ਗਰਾਊਂਡ ਲੈਵਲ ਦੇ ਉੱਤੇ ਐਗਜ਼ੈਕਟ ਕੰਮ ਕਰ ਰਹੇ ਨੇ। ਇਹਨਾਂ ਨੂੰ ਫੋਲੋ ਕਰਕੇ ਜਾਂ ਇਹਨਾਂ ਨੂੰ ਪੁੱਛ ਕੇ ਕਿ ਕੀ ਚੀਜ਼ ਦੀ ਲੋੜ ਆ। ਜ਼ਰੂਰੀ ਨਹੀਂ ਹੈ ਕਿ ਤੁਸੀਂ ਪੈਸਾ ਭੇਜਣਾ, ਤੁਸੀਂ ਆਪ ਚੀਜ਼ ਲੈ ਕੇ ਆਉਣੀ ਹੈ, ਤੁਸੀਂ ਆਪ ਚੀਜ਼ ਲੈ ਕੇ ਆਓ। ਔਰ ਐਮ ਨਹੀਂ ਗਾ, ਇਹ ਤਾਂ ਆਪ ਆ ਕੇ ਕਹਿੰਦੇ ਨੇ ਵੀ ਤੁਸੀਂ ਸਿੱਧੀ ਘਰ ਘਰ ਜਾ ਕੇ ਆਪ ਜਾ ਕੇ ਆਓ। ਸੋ ਜ਼ਰੂਰ ਟਾਈਮ ਕੱਢੋ। ਔਰ ਜਿਹੜਾ ਬੰਦਾ ਮੈਨੂੰ ਲੱਗਦਾ ਕਿ ਪੈਸੇ ਦੀ ਹੈਲਪ ਨਹੀਂ ਕਰ ਸਕਦਾ, ਉਹ ਵੈਸੇ ਆਵੇ, ਔਰ ਫਿਜ਼ੀਕਲ ਗਰਾਊਂਡ ਲੈਵਲ ਦੇ ਉੱਤੇ ਬੰਦਿਆਂ ਦੀ ਵੀ ਬਹੁਤ ਲੋੜ ਆ।
ਬਾਈ, ਰਿਹੈਬ ਰਿਹੈਬ ਦੇ ਲਈ ਵੀ ਪੂਰੇ ਤਰ੍ਹਾਂ ਕੰਮ ਜਾਰੀ ਰਹੇਗਾ, ਸੰਪਰਕ ਦੇ ਵਿੱਚ ਅਮਰਪ੍ਰੀਤ ਹੋਰਾਂ ਦੇ ਨਾਲ ਰਹੇਗਾ।
ਬਿਲਕੁਲ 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 ਜੀ, ਇਹਨਾਂ ਨਾਲ ਅਸੀਂ ਹਮੇਸ਼ਾ ਤੋਂ। ਔਰ ਇਹ ਨਹੀਂਗਾ ਕਿ ਮੈਨੂੰ ਅੱਜ ਐਤਕੀ ਕਿਸੇ ਨੇ ਕਿਹਾ, ਕਹਿੰਦੇ ਕਿ ਯਾਰ ਐਤਕੀ ਪੰਜਾਬੀ ਇੰਡਸਟਰੀ ਨੇ ਬੜੀ ਸਪੋਰਟ ਕੀਤੀ ਆ।
ਹੂੰ
ਸੋ।
ਭਾਜੀ, ਪੰਜਾਬੀ ਇੰਡਸਟਰੀ ਹਮੇਸ਼ਾ ਹੀ ਸਪੋਰਟ ਕਰਦੀ ਹੈ। ਜਦੋਂ ਪਿਛਲੇ ਵੀ ਹੜ੍ਹ ਆਏ ਸੀਗੇ, ਉਦੋਂ ਵੀ ਮੈਨੂੰ ਯਾਦ ਆ ਸਾਡੀ ਅਰਦਾਸ ਫਿਲਮ ਆਈ ਸੀਗੀ, ਉਸ ਟਾਈਮ ਹੜ੍ਹ ਆਏ ਸੀਗੇ, ਅਸੀਂ ਬਹੁਤ ਜ਼ਿਆਦਾ ਅਸੀਂ ਉਦੋਂ ਵੀ ਪੂਰੀ ਹੈਲਪ ਕੀਤੀ ਸੀਗੀ ਸਾਰਿਆਂ ਨਾਲ ਰਲ ਕੇ। ਔਰ ਈਵਨ ਆਪਣੇ ਕਿਸਾਨ ਅੰਦੋਲਨ ਵੇਲੇ ਦੇਖ ਲਓ, ਹਰ ਵੇਲੇ ਦੇਖ ਲਓ। ਐਤਕੀ ਆਪਾਂ ਨੂੰ ਸ਼ਾਇਦ ਤਾਂ ਇਹ ਚੀਜ਼ ਜ਼ਿਆਦਾ ਲੱਗੀ ਕਿ ਪੰਜਾਬੀ ਇੰਡਸਟਰੀ ਨੇ ਕੀਤਾ, ਮੈਨੂੰ ਲੱਗਦਾ ਕਿ ਹੋਰ ਨੇ ਨਹੀਂ ਕੀਤਾ, ਬਿਲਕੁਲ ਹੀ ਕਿਸੇ ਨੇ ਸਪੋਰਟ ਨਹੀਂ ਕੀਤੀ।
ਸਵਾਲ ਗਰੇਵਾਲ ਸਾਹਿਬ, ਉਜਾੜਾ ਬਹੁਤ ਵੱਡਾ ਹੋ ਗਿਆ ਹੈ।
ਹਾਂ ਜੀ ਜੀ
ਅਸੀਂ ਸੰਤਾਲੀ ਦੀ ਉਹ ਗੱਲਾਂ ਹੀ ਸੁਣਦੇ ਸੀ, ਤੁਸੀਂ ਗੀਤਾਂ 'ਚ ਵੀ ਜ਼ਿਕਰ ਕੀਤਾ।
ਜੀ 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 ਜੀ
ਇਸ ਦਰਦ ਨੂੰ ਅੱਜ ਮਹਿਸੂਸ ਕਰਦੇ ਹਾਂ, ਕਿਵੇਂ ਦਾ ਲੱਗਦਾ ਹੈ ਕਿ ਸਾਰੇ ਪਾਸੇ ਹੀ ਉਜਾੜਾ ਉਜਾੜਾ ਹੋ ਗਿਆ?
ਬਿਲਕੁਲ ਜੀ, ਕੋਈ ਗੱਲ ਨਹੀਂ, ਉਹਦੇ ਕਹਿਣ ਕੋ ਹਾਲਾਤ ਹਮੇਸ਼ਾ ਸਹੀ ਨਹੀਂ ਰਹਿੰਦੇ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਉਹ ਬੰਦਿਆਂ ਚੜਾਈਆਂ ਰਹਿੰਦੀਆਂ। ਸੋ ਜੇ ਅੱਜ ਆਹ ਚੀਜ਼ਾਂ ਹੋਈਆਂ ਨੇ, ਸੋ ਆਪਾਂ ਰਲ ਮਿਲ ਕੇ ਸਾਰਿਆਂ ਨੇ, ਜਿਵੇਂ ਸਾਰੇ ਹਿੰਮਤ ਮਾਰਨ ਲੱਗੇ ਹੋਏ ਨੇ, ਇਕੱਠੇ ਹੋ ਕੇ ਹਮਲਾ ਮਾਰਾਂਗੇ ਤੇ ਸਾਰਾ ਸੈੱਟ ਹੋ ਜਾਊਗਾ ਜੀ।
ਤੁਸੀਂ ਕੀ ਮਹਿਸੂਸ ਕੀਤਾ ਗਰਾਊਂਡ ਦੇ ਵਿੱਚ, ਕਿਹੜੀਆਂ-ਕਿਹੜੀਆਂ ਹੋਰ ਦਿੱਕਤਾਂ? ਤੁਸੀਂ ਆਏ ਹੋ ਟਰੈਕਟਰ ਤੇ ਚੜ੍ਹ ਕੇ ਪਿੰਡਾਂ ਦੇ ਵਿੱਚ, ਤੁਹਾਨੂੰ ਹਾਲਾਤ ਕਿਸਾਨ ਦੱਸ ਰਹੇ ਨੇ।
ਬਾਈ ਜੀ, ਮੈਂ ਦੱਸਿਆ ਕਿ ਮੈਨੂੰ ਲੱਗਦਾ ਕਿ ਯਾਰ ਦਿੱਕਤਾਂ ਜਿਹੜੀਆਂ ਹਲੇ ਨੇ ਨਾ, ਹਲੇ ਵੀ ਮੈਨੂੰ ਲੱਗਦਾ ਕਿ ਹਫ਼ਤਾ ਖੰਡ ਆਪਾਂ ਨੂੰ ਪਤਾ ਨਹੀਂ ਲੱਗਣੀਆਂ।
ਪਾਣੀ ਉਤਰ ਜਾਏਗਾ।
ਦਿੱਕਤ ਪਾਣੀ ਇੱਕ ਵਾਰੀ ਉਤਰਨ ਤੋਂ ਬਾਅਦ ਦਿੱਕਤਾਂ ਨੇ ਜਿਹੜੀਆਂ ਉਹ ਸਾਹਮਣੇ ਆਉਣ ਲੱਗਣਗੀਆਂ।